ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਕਰਨੀ ਅੱਜ, ਜਿਹੜਾ ਕਿਸਾਨੀ ਅੰਦੋਲਨ ਚੱਲਦਾ ਹੈ ਇਹਦੇ ਵਿੱਚੋਂ ਕੁਝ ਸਬੂਤ, ਕੁਝ ਤੱਥ ਸਾਹਮਣੇ ਆਉਂਦੇ ਆ। ਜਦੋਂ ਅਸੀਂ ਖਾਸ ਕਰਕੇ ਸਿੱਖ ਵਰਸਸ comrade ਗੱਲ ਕਰਦੇ ਹਾਂ, ਉਦੋਂ ਇਹ ਦੋ ਧਿਰਾਂ ਉਹ ਨੇ ਜਿਹੜੇ ਕੇਵਲ ਭਸੂੜੀ ਪਾਉਣ ਵਾਸਤੇ ਨੇ। ਮੈਂ ਇੱਕ ਸਿੱਖ ਹੋਣ ਦੇ ਨਾਤੇ ਗੱਲ ਕਰਨੀ ਹੈ। ਜਿਹੜਾ ਅੰਦੋਲਨ ਹੈ ਕਿਸਾਨੀ, ਇਹ ਕਿਰਤੀ ਬੰਦਿਆਂ ਦਾ ਹੈ, ਜਿਹੜੇ ਮਿੱਟੀ ਨਾਲ ਮਿੱਟੀ ਹੋ ਕੇ ਖੂਨ ਪਸੀਨੇ ਦੀ ਕਮਾਈ ਕਰਦੇ ਨੇ, ਉਹਨਾਂ ਦਾ ਅੰਦੋਲਨ ਹੈ। ਹੁਣ ਇਹਦੇ ਜਿਹੜੀਆਂ ਦੋ ਧਿਰਾਂ ਘੜੰਮ ਚੌਧਰੀ ਬਣ ਕੇ ਗੇਮ ਖਰਾਬ ਕਰਦੀਆਂ ਨੇ ਜਾਂ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਨੂੰ ਬਰਬਾਦ ਕਰਦੀਆਂ ਨੇ, ਉਹ ਦੋ ਧਿਰਾਂ ਕਿਹੜੀਆਂ ਨੇ? ਇੱਕ ਤਾਂ ਇਹਦੇ ਵਿੱਚ khalistani ਆ ਜਾਂਦੇ ਆ, ਜਿਨ੍ਹਾਂ ਦਾ ਕੋਈ ਕਿਸਾਨੀ ਅੰਦੋਲਨ ਦੇ ਨਾਲ ਲੈਣਾ ਦੇਣਾ ਬਿਲਕੁਲ ਨਹੀਂ। ਹੁਣ ਕੌਣ ਨੇ ਇਹਦੇ ਵਿੱਚ? ਚਾਰ ਪੰਜ ਮੈਂ ਨਾਂ ਗਿਣ ਦੇਣੇ ਆ। ਇੱਕ ਤਾਂ ਅਮਰੀਕਾ ਵਾਲੀ ਕਤੀੜ ਗੁਰਪਤਵੰਤ ਪੰਨੂ ਹੈ, ਜਿਹੜਾ ਅਮਰੀਕਾ ਤੋਂ ਬੈਠਾ ਐਂ ਕਰ ਦਿਓ, ਵਾਹ ਕਰ ਦਿਓ, ਸਟੇਟਮੈਂਟਾਂ ਦਿੰਦਾ ਰਹਿੰਦਾ। ਤੇ ਇੱਥੇ ਘੜੰਮ ਚੌਧਰੀ ਬੈਠਾ ਖੱਚ ਸਿਮਰਨਜੀਤ ਸਿੰਘ ਮਾਨ, ਇਹਦੇ ਚਾਰ ਪੰਜ ਚਮਚੇ ਨੇ। ਪਹਿਲਾਂ ਸਿੱਧੂ ਸੀ, ਚਲੋ ਉਹ ਤਾਂ ਦੁਨੀਆ ਤੇ ਨਹੀਂ ਰਿਹਾ, ਫਾਇਦਾ ਨਹੀਂ ਕਿਸੇ ਫਰੋਲਣ ਦਾ। ਤੇ ਅੰਮ੍ਰਿਤਪਾਲ ਸੀ, ਉਹ ਵੀ ਡਿਬਰੂਗੜ੍ਹ ਬੈਠਾ ਹੈ। ਕਾਹਨ ਸਿੰਘ ਵਰਗੇ ਸੀ, ਜਸਕਰਨ ਸਿੰਘ ਵਰਗੇ, ਉਹ ਵੱਖ ਵੱਖ ਹੋ ਗਏ। ਤੇ ਹੁਣ ਦੋ ਚਾਰ ਇੱਥੇ ਜਿਹੜੇ ਭਾਨੇ ਭੁੰਨੇ ਵਰਗੇ ਆ, ਝੋਟੇ ਝਾਟੇ ਵਰਗੇ ਲਾ ਲਓ, ਜਿਹੜੇ ਚਮਚੇ ਜਿਹੇ ਬਣ ਕੇ ਗੱਲ ਕਰਦੇ ਨੇ, ਜਿਵੇਂ ਲੱਖਾ ਹੋ ਗਿਆ, ਇਹ ਹੋ ਗਏ। ਤੇ ਕੁਝ ਹੋਰ ਜਿਹੜੇ ਨਿਹੰਗ ਜਥੇਬੰਦੀਆਂ ਹੋ ਗਈਆਂ, ਇਹਨਾਂ ਦਾ ਕਿਸਾਨੀ ਅੰਦੋਲਨ ਦੇ ਨਾਲ ਕੋਈ ਮਤਲਬ ਨਹੀਂ ਵੀ ਇਹ ਵਿੱਚ ਜਾ ਕੇ ਉੱਥੇ ਪੰਗੇ ਲੈਣ, ਕੋਈ ਮਤਲਬ ਨਹੀਂ। ਇਹ ਸੱਚਾਈ ਹੈ। ਇਹ ਬੰਦੇ ਕਿਉਂ ਵਿੱਚ ਜਾਂਦੇ ਆ? ਇਹਨਾਂ ਨੇ ਇਕੱਠ ਦੇ ਵਿੱਚ ਜਾ ਕੇ ਕੋਈ ਛੁਰਲੀ ਛੱਡਣੀ ਹੁੰਦੀ ਹੈ, ਅੱਗ ਲਾਉਣੀ ਹੁੰਦੀ ਹੈ, ਤੇ ਫਿਰ ਕਹਿਣਾ ਹੁੰਦਾ ਸਾਡੇ ਨਾਲ ਹਕੂਮਤ ਧੱਕਾ ਕਰਦੀ ਹੈ। ਫਿਰ ਇੱਦਾਂ ਇਹ ਰੌਲਾ ਪਾਉਂਦੇ, ਫਿਰ ਪਿੱਟਦੇ ਆ। ਤੇ ਹੁਣ ਪਤਾ ਕੀ ਹੋ ਰਿਹਾ ਕਿ ਜੇ ਕਿਸੇ ਦੇ ਮਾੜਾ ਜਿਹਾ ਕੰਡਾ ਵੱਜਿਆ, ਉਹਨੂੰ ਚੱਕਦੇ ਨੇ ਹਸਪੀਟਲ ਲੈ ਜਾਂਦੇ ਨੇ। ਆਹ ਗੋਲੀ ਵੱਜ ਗਈ ਜੀ ਇੱਥੇ, ਗੋਲੀ ਵੱਜੀ ਹੋਵੇ ਤੇ ਬੰਦਾ ਤੁਸੀਂ ਹਸਪੀਟਲ ਜਾ ਕੇ ਲੈ ਜਾਓ। ਜਾਣੀ ਕਿ ਬੇਤੁਕੀਆਂ ਬੇਦਿਮਾਗੀਆਂ ਗੱਲਾਂ ਇਹ ਕਰਦੇ ਨੇ, ਜਾਂ ਇਹ ਲੁੱਟ ਖਸੁੱਟ ਵਾਸਤੇ ਵਿੱਚ ਵੜਦੇ ਹੁੰਦੇ ਨੇ। ਜਿਵੇਂ ਸਿਮਰਨਜੀਤ ਮਾਨ ਦਾ ਤਾਂ ਪਤਾ ਹੀ ਹੈ ਕਿ ਫੰਡਿੰਗ ਫੰਡ ਇਕੱਠੀ ਕਰਨੀ ਹੁੰਦੀ ਹੈ ਤੇ ਪਿੱਛੇ ਜਿਹੜੇ ਚਮਚੇ ਉਹਨਾਂ ਨੇ ਕਰਨੀ ਹੁੰਦੀ ਹੈ। ਹੁਣ ਨਿਹੰਗ ਜਥੇਬੰਦੀਆਂ ਪਹੁੰਚ ਗਈਆਂ, ਆਰਮੀ ਦੇ ਸਾਹਮਣੇ ਖੜ੍ਹੇ ਨੇ ਲੈ ਕੇ ਦੋ ਦੋ ਤਲਵਾਰਾਂ, ਦੋ ਦੋ ਕਿਰਪਾਨਾਂ, ਵੀ ਬਾਂਦਰੋ ਅਗਲੇ ਕੋਲੇ A K forty seven S L R ਹੈ, ਐਡਾ ਮੂੰਹ ਹੁੰਦਾ ਗੜਬੀ ਜਿੱਡਾ, ਸਣੇ ਟਰੈਕਟਰ ਨੂੰ ਚੱਕ ਕੇ ਪਾਸੇ ਮਾਰੂ, ਐਡਾ ਵੱਡਾ ਫਾਇਰ ਆ ਉਹਦਾ। ਤੇ ਤੁਸੀਂ ਦੋ ਦੋ ਫੁੱਟੀਆਂ ਕਿਰਪਾਨਾਂ ਲੈ ਕੇ ਮੂਹਰੇ ਆਰਮੀ ਦੇ ਪੰਗੇ ਲੈ ਰਹੇ ਹੋ। ਇਹ ਬਾਂਦਰ ਨੇ, ਹੋਰ ਕੁਛ ਨਹੀਂ।
ਤੇ ਨਾ ਨਾ ਗੁਰੂ ਸਾਹਿਬ ਦਾ ਬਦਨਾਮ ਕਰਨਾ। ਸਾਡੇ ਗੁਰੂ ਸਾਹਿਬ ਨੇ ਸਤਾਰਾਂ, ਤੇਰਾਂ, ਚੌਦਾਂ ਜੰਗਾਂ ਲੜੀਆਂ, ਪਤਾ ਵੀ ਨਹੀਂ ਕਿੰਨੀਆਂ ਲੜੀਆਂ। ਗੁਰੂ ਸਾਹਿਬ ਨੇ ਜੰਗਾਂ ਕਿਸੇ ਰਾਗ ਭਾਗ ਵਾਸਤੇ ਨਹੀਂ ਲੜੀਆਂ ਸੀ, ਬੁੱਝੜੋ, ਸਮਝ ਲੈ ਲਓ ਮਾੜੀ ਮੋਟੀ। ਤੇ ਦੂਜਾ comrade ਲਾਣਾ, ਜਿਹੜਾ comrade ਲਾਣਾ ਇਹ ਤੁਹਾਨੂੰ ਪਤਾ ਕਿਸਾਨ ਜਥੇਬੰਦੀਆਂ ਵਾਲੇ ਆ। ਇਹਨਾਂ ਨੇ ਕਿਹੜਾ ਅੰਦੋਲਨ ਆ ਜਿਹੜਾ ਜਿੱਤਿਆ ਹੈ? ਇੱਕ ਵੀ ਨਹੀਂ ਜਿੱਤਿਆ। ਸੌਦੇਬਾਜ਼ੀ ਕੀਤੀ ਹੈ ਬਸ, ਲੈ ਕੇ ਕਰੋੜਾਂ ਰੁਪਈਆ ਘਰ ਭਰ ਲਏ ਤੇ ਜਾਂ ਫਰੋਤੀਆਂ ਫਰੂਤੀਆਂ ਲੈ ਕੇ ਆਪਣਾ ਧੰਦਾ ਚਲਾਈ ਜਾਂਦੇ ਨੇ। ਇਹ ਉਹ ਨੇ। ਹੁਣ ਮੈਂ ਜਿਹੜੀ ਗੱਲ ਕੀਤੀ ਹੈ ਵੀ ਜਿਹੜਾ ਅੰਦੋਲਨ ਹੈ ਇਹ ਕਿਰਤੀਆਂ ਦਾ ਹੈ। ਕਿਰਤੀ ਕੌਣ ਨੇ ਜੀ? ਜਿਹੜੇ ਬੰਦੇ ਮਿੱਟੀ ਨਾਲ ਮਿੱਟੀ ਹੋ ਕੇ ਕਿਰਤ ਕਰਦੇ ਨੇ, ਆਪਣੇ ਪਰਿਵਾਰ ਪਾਲਦੇ ਨੇ, ਬੜੇ ਖੁਸ਼ ਨੇ ਉਹ। ਤੇ ਜਿਹੜੇ ਆ ਬਹੀਰਾਂ ਘੱਤ ਕੇ ਵੱਡੇ ਵੱਡੇ ਟਰੈਕਟਰ ਲੈ ਕੇ ਉੱਥੇ ਪੰਗੇ ਪਾਉਣ ਵਾਸਤੇ, ਪੁਲਿਸ ਦੇ ਨਾਲ ਧੱਕਾ ਮੁੱਕੀ ਕਰਨ ਵਾਸਤੇ ਗਏ ਨੇ ਨਾ, ਇਹ ਸਾਰੀ ਚਾਂਬਲੀ ਹੋਈ ਮੰਡੀਰ ਵੱਡਿਆਂ ਘਰਾਂ ਦੇ ਕਾਕੇ, ਜਿਹੜੇ ਸਾਲ ਦੀ ਫਸਲ ਵੇਚ ਕੇ ਵੀਹ ਤੀਹ ਲੱਖ ਲੱਖ ਰੁਪਈਆ ਵੱਟ ਕੇ ਬੈਂਕਾਂ ਵਿੱਚ ਰੱਖ ਲੈਂਦੇ ਆ ਤੇ ਗੌਰਮੈਂਟ ਵੱਲੋਂ ਸਬਸਿਡੀਆਂ ਮਿਲੀਆਂ ਹੋਈਆਂ ਸੰਦਾਂ ਦੇ ਉੱਪਰ। ਇਹ ਮੇਰੀਆਂ ਗੱਲਾਂ ਕੌੜੀਆਂ ਨੇ। ਹਾੜੀ ਸਾਉਣੀ ਦੀ ਫਸਲ ਇੱਕ ਮਹੀਨੇ ਵਿੱਚ ਬੀਜੀ ਵੀ ਜਾਂਦੀ ਹੈ, ਵੱਢੀ ਵੀ ਜਾਂਦੀ ਹੈ, ਬਸ ਇੰਨਾ ਕੁ ਕੰਮ ਹੈ। ਗਿਆਰਾਂ ਮਹੀਨੇ ਵਿਹਲੇ ਹੁੰਦੇ ਆ। ਗਿਆਰਾਂ ਮਹੀਨਿਆਂ ਵਿੱਚ ਫਿਰ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਕੋਈ ਨਾ ਕੋਈ ਤੀਲੀ ਲਾ ਕੇ ਨਾਲੇ ਆਪ ਮੱਚਣਾ ਹੁੰਦਾ, ਨਾਲੇ ਗੁਆਂਢੀ ਨੂੰ ਮਚਾਉਣਾ ਹੁੰਦਾ। ਬਸ ਇਹਨਾਂ ਦਾ ਕੰਮ ਇਹ ਹੈ। ਕੋਈ ਰਿਜ਼ਲਟ, ਕੋਈ ਸਿੱਟਾ ਅੱਜ ਤੱਕ ਨਿਕਲਿਆ ਨਹੀਂ ਇਹਨਾਂ ਅੰਦੋਲਨਾਂ ਦੇ ਵਿੱਚੋਂ, ਸਿਵਾਏ ਖੱਜਲ ਖੁਆਰੀ ਦੇ, ਕੁਛ ਨਹੀਂ ਹੋਇਆ। ਮੈਂ ਜਿਹੜੀ ਬੇਨਤੀ ਕੀਤੀ ਹੈ, ਇਹ ਜਿਹੜਾ ਅੰਦੋਲਨ ਹੈ ਕਿਰਤੀ ਬੰਦਿਆਂ ਦਾ। ਕਿਰਤੀ ਬੰਦੇ ਜਿਹੜੇ ਨੇ ਉਹ ਕਦੇ ਵੀ ਅੰਦੋਲਨ ਵਿੱਚ ਨਹੀਂ ਜਾਂਦੇ, ਉਹ ਸਰਕਾਰ ਨਾਲ ਬੈਠ ਕੇ ਗੱਲਬਾਤ ਕਰਨਗੇ ਤੇ ਸਰਕਾਰ ਨੇ ਗੱਲ ਸੁਣਨੀ ਹੁੰਦੀ ਹੈ। ਪਤਾ ਸਰਕਾਰ ਨੂੰ ਵੀ ਹੈ ਵੀ ਇਹ ਚਾਂਬਲੇ ਹੋਏ ਨੇ, ਇਹ ਸੌਦੇਬਾਜ਼ ਨੇ, ਥੋੜ੍ਹੀ ਬਹੁਤੀ ਬੁਰਕੀ ਭਾਲਦੇ ਨੇ। ਜਿਹੜੇ ਮੂਹਰੇ ਨੇ ਆਗੂ, ਇਹਨਾਂ ਨੂੰ ਬੁਰਕੀ ਮਿਲ ਜਾਣੀ ਹੈ, ਫਿਰ ਅੰਦਰ ਵੜ ਕੇ ਗਿੱਟਮਿੱਟ ਕਰਕੇ ਐਲਾਨ ਕਰ ਦੇਣਾ, ਚਲੋ ਚੱਲ ਗਏ ਪੰਜਾਬ ਨੂੰ, ਦਿੱਲੀ ਜਿੱਤ ਲਈ, ਬਸ ਫਿਰ ਆਹ ਕਹਿ ਦੇਣਾ। ਇਹ ਬੇਸ਼ਰਮੀ ਦੀ ਹੱਦ ਹੁੰਦੀ ਹੈ। ਮੈਂ ਬੇਨਤੀ ਤਾਂ ਕੀਤੀ ਹੈ, ਇਹਦੇ ਵਿੱਚ ਖਾਲਿਸਤਾਨੀਆਂ ਦਾ ਤੇ ਕਾਮਰੇਡਾਂ ਦਾ ਕੋਈ ਮਤਲਬ ਨਹੀਂ ਇਸ ਅੰਦੋਲਨ ਦੇ ਵਿੱਚ, ਜੇ ਤੁਸੀਂ ਅਸਲ ਪੁੱਛੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।